ਜਿੱਦਾਂ ਵੀ ਸ਼ਿਕਾਰ ਖੇਡਦੇ ਹੁੰਦੇ ਸੀਗੇ ਆਪਣੇ ਪੁਰਾਣੇ ਬਜ਼ੁਰਗ, ਜਿੱਦਾਂ ਵੀ ਗਿੱਦੜ ਆ ਜਾਂਦੇ ਹੁੰਦੇ ਸੀਗੇ ਤੇ ਜਾਂ ਰੋਜ਼ ਦਾ ਸ਼ਿਕਾਰ ਕਰਦੇ ਹੁੰਦੇ ਸੀਗੇ, ਉਦੋਂ ਵਰਤੀ ਜਾਂਦੀ ਸੀ। ਹੌਲੀ ਹੌਲੀ ਇਹ ਨਸਲ ਅਲੋਪ ਹੋ ਗਈ। ਇਸ ਵਕਤ ਇਹ ਜੰਮੂ ਕਸ਼ਮੀਰ ਏਰੀਏ ਦੇ ਵਿੱਚ ਪਾਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਮੁਕਤਸਰ ਮੇਲੇ ਦੇ ਵਿੱਚ ਪਹੁੰਚੇ ਸੀਗੇ। ਮੁਕਤਸਰ ਮੇਲਾ ਮੇਰੇ ਖਿਆਲ ਨਾਲ 18 ਤਰੀਕ ਤੱਕ ਹਜੇ ਚੱਲਣਾ ਬਾਈ। ਅੱਜ ਤਰੀਕ ਹੋ ਗਈ ਆ 13 ਹਨਾ, ਲੋਹੜੀ ਵਾਲਾ ਦਿਨ ਆ। ਤੇ ਆਹ ਬਾਈ ਅਸੀਂ ਨਾ ਕੁੱਤੇ ਦੇਖੇ, ਪਹਿਲਾਂ ਤਾਂ ਅਸੀਂ ਰੁਕ ਗਏ ਵੀ ਇਹ ਚੀਜ਼ ਕਿਹੜੀ ਹੈ ਨਾ, ਕਿਉਂਕਿ ਇਹ ਕੁੱਤੇ ਅਸੀਂ ਦੇਖੇ ਨਹੀਂ ਕਦੇ। ਪਹਿਲਾਂ ਸਾਨੂੰ ਲੱਗਿਆ ਕੋਈ ਹੋਰ ਚੀਜ਼ ਆ, ਜਦੋਂ ਕੋਲੇ ਆ ਕੇ ਦੇਖਿਆ ਫੇਰ ਪਤਾ ਲੱਗਿਆ ਵੀ ਇਹ ਕੁੱਤੇ ਹੀ ਆ ਨਾ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕਿਹੜੀ ਕਿਹੜੀ ਨਸਲ ਆ ਬਾਈ ਇਹ?
ਆ ਵੀਰੇ ਪੈਂਟਰ ਆ ਤੇ ਆ ਪਨੀਅਰ ਪੈਂਟਰ ਆ ਜਾਨੀ।
ਪਨੀਅਰ ਪੈਂਟਰ ਆ ਵੀ ਨਸਲ ਇਹ ਇੱਕੋ ਹੀ ਆ ਵੀ ਇਹਦੇ ਚ, ਇਹ ਚ ਕੀ ਫਰਕ ਆ ਬਾਈ ਇਹਦੇ ਨਾਲ?
ਇਹਦੇ ਵਿੱਚ ਥੋੜਾ ਜਿਹਾ ਇਦਾਂ ਹੁੰਦਾ ਵੀ ਇਹਦੇ ਜੱਤ ਹੁੰਦੀ ਆ, ਇਹਦੇ ਕੰਨਾਂ ਤੇ ਵਾਲ ਹੁੰਦੇ ਆ ਜੀ, ਤੇ ਇਹਦੇ ਥੋੜੇ ਜਿਹਾ ਲੌਂਗ ਹੁੰਦੀ ਆ ਜੀ ਜੱਤ, ਇਹਨਾਂ ਦੇ ਨਾਰਮਲ ਹੁੰਦੀ ਆ ਜੀ ਜੱਤ।
ਨੇੜੇ ਹੋ ਕੇ ਦਿਖਾ ਠੀਕ ਆ। ਇਹ ਬਾਈ ਪਹਿਲਾਂ ਤਾਂ ਕਦੇ ਦੇਖੇ ਨਹੀਂ ਯਾਰ ਪੰਜਾਬ ਦੇ ਵਿੱਚ, ਹੋ ਆਪਾਂ ਤਾਂ ਲੈਬਰੇ ਦੇਖੇ ਆ ਜਾਂ ਜਰਮਨ ਸ਼ਿਪ ਹੋਰ
ਯਾਨੀ ਕਿ ਇਹ ਕਾਫੀ ਟਾਈਮ ਪਹਿਲਾਂ ਚੱਲਦੀ ਹੁੰਦੀ ਸੀ। ਜ਼ਿਆਦਾਤਰ ਇਹ ਨਸਲ ਸ਼ਿਕਾਰ ਵਾਸਤੇ ਵਰਤੀ ਜਾਂਦੀ ਆ ਜੀ। ਜਿੱਦਾਂ ਵੀ ਸ਼ਿਕਾਰ ਖੇਡਦੇ ਹੁੰਦੇ ਸੀਗੇ ਆਪਣੇ ਪੁਰਾਣੇ ਬਜ਼ੁਰਗ, ਜਿੱਦਾਂ ਵੀ ਗਿੱਦੜ ਆ ਜਾਂਦੇ ਹੁੰਦੇ ਸੀਗੇ ਤੇ ਜਾਂ ਰੋਜ਼ ਦਾ ਸ਼ਿਕਾਰ ਕਰਦੇ ਹੁੰਦੇ ਸੀਗੇ, ਉਦੋਂ ਵਰਤੀ ਜਾਂਦੀ ਸੀ। ਹੌਲੀ ਹੌਲੀ ਇਹ ਨਸਲ ਅਲੋਪ ਹੋ ਗਈ। ਇਸ ਵਕਤ ਇਹ ਜੰਮੂ ਕਸ਼ਮੀਰ ਏਰੀਏ ਦੇ ਵਿੱਚ ਪਾਈ ਜਾਂਦੀ ਹੈ ਜੀ।
ਜੰਮੂ ਕਸ਼ਮੀਰ ਏਰੀਏ ਦੇ ਵਿੱਚ?
ਹਾਂਜੀ।
ਤੁਸੀਂ ਇਹ ਬਈ ਕਿੱਥੋਂ ਲਿਆਏ ਸੀ?
ਇਹ ਮੈਂ ਚੰਡੀਗੜ੍ਹ ਕੋਲੋਂ ਲੈ ਕੇ ਆਇਆ ਸੀਗਾ ਜੀ।
ਚੰਡੀਗੜ੍ਹ ਕੋਲੋਂ, ਠੀਕ ਹੈ ਜੀ।
ਬਾਕੀ ਜਿਵੇਂ ਹੁਣ ਆਪਾਂ ਨੂੰ ਕਈ ਕਿਸਾਨਾਂ ਨੂੰ ਆਹ ਸੂਰ ਜੰਗਲੀ ਤੰਗ ਕਰਦੇ ਆ ਜੀ, ਉਹਨਾਂ ਲਈ ਇਹ ਬਹੁਤ ਜ਼ਿਆਦਾ ਵਧੀਆ, ਯਾਨੀ ਕਿ ਸੂਰ ਸਾਰ ਸਾਡੇ ਏਰੀਏ 'ਚ ਇਹ ਵੜਨ ਨਹੀਂ ਦਿੰਦੇ ਜੰਗਲੀ।
ਅੱਛਾ, ਇਹਦੇ ਨਾਲ ਸੂਰ ਵੀ ਨਹੀਂ ਆਉਂਦੇ ਹੈ?
ਹਾਂ, ਸੂਰਾਂ ਦੇ ਮਗਰ ਲੱਗਦੇ ਆ, ਯਾਨੀ ਕਿ ਸੂਰ ਕਾਫੀ ਵਾਟ ਤੱਕ, ਜਿਵੇਂ ਆਮ ਨਾਰਮਲ ਕੁੱਤਾ ਏ ਉਹ 2 ਕਿੱਲੇ ਜਾਂਦਾ, 4 ਕਿੱਲੇ, ਇਹ ਯਾਨੀ ਕਿ ਉਹਦਾ ਫੁੱਲ 2 ਕਿਲੋਮੀਟਰ ਤੱਕ ਪਿੱਛਾ ਕਰਦੇ ਆ। ਜੇ ਕਿਤੇ ਉਦਾਂ ਉਹਨਾਂ ਦੀ ਫੜਿਆ ਜਾਵੇ ਤਾਂ ਸਮਝ ਲਓ ਖਤਮ ਹੀ ਕਰ ਦਿੰਦੇ ਆ।
ਅੱਛਾ, ਖਤਮ ਕਰ ਦਿੰਦੇ।
ਹਾਂ, ਯਾਨੀ ਕਿ ਇਹ ਨਸਲ ਹੀ ਸ਼ਿਕਾਰ ਵਾਸਤੇ ਬਣੀ ਹੋਈ ਆ।
ਮੇਨ ਸ਼ਿਕਾਰ ਵਾਸਤੇ ਹੀ ਇਹ।
ਸ਼ਿਕਾਰ ਵਾਸਤੇ ਆ ਜੀ ਇਹ।
ਲਓ ਜੀ, ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋ ਸਕਦਾ ਜੀ। ਬਾਈ ਤੁਸੀਂ ਵੇਚਦੇ ਹੋ ਵੀ ਇਹ ਲਿਆ ਕੇ?
ਹਾਂਜੀ ਹਾਂਜੀ, ਸੇਲ ਕਰਦੇ ਆ ਜੀ।
ਠੀਕ ਹੈ, ਇਹ ਕਿੱਥੋਂ ਲਿਆਂਦੇ, ਕਿੱਥੋਂ ਦੀ ਆਪ ਤੁਸੀਂ ਬਾਈ?
ਅਸੀਂ ਮੋਗੇ ਤੋਂ ਆਏ ਆ ਜੀ, ਪਿੰਡ ਮੱਲੀਆਂ ਵਾਲੇ ਤੋਂ ਜੀ।
ਪਿੰਡ ਮੋਗਾ, ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ ਨਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਤੇ ਬਾਈਆਂ ਦੇ ਕੋਲ ਆਪਦੀ ਹੁਣ ਬਰੀਡ ਆ ਜੀ ਇਹ। ਤੇ ਕਿੰਨੇ ਕੁੱਤੇ ਬਾਈ ਘਰੇ ਹੁਣ ਤੁਹਾਡੇ ਕੋਲ ਹੈਗੇ ਇਹਦੇ
ਇਸ ਵਕਤ ਪਹਿਲਾਂ ਨੌ ਕੁੱਤੇ ਸੀਗੇ ਜੀ, ਪੰਜ ਵਿਕ ਗਏ ਆ, ਚਾਰ ਰਹਿ ਗਏ ਆ ਜੀ। ਤੇ ਇਸ ਵਕਤ ਦੋ ਕੁੱਤੇ ਘਰੇ ਆਪਣੇ ਕੋਲ ਹੋ ਗਏ ਆ, ਉਹ ਬੜੇ ਆ।
ਠੀਕ ਆ।
ਇੱਕ ਕੁੱਤਾ ਤੇ ਦੋ ਕੁੱਤੀਆਂ ਜੀ।
ਠੀਕ ਆ, ਉਹ ਵੱਡੇ ਆ ਜੀ।
ਹਾਂਜੀ ਹਾਂਜੀ।
ਮਿੱਤਰੋ ਦੇਖ ਸਕਦੇ ਹੋ ਤੁਸੀਂ, ਜੇ ਖਰੀਦਣੇ ਹੋਣਗੇ ਤਾਂ ਸੰਪਰਕ ਕਰ ਲਿਓ ਬਾਈਆਂ ਨਾਲ, ਨੰਬਰ ਬਾਈਆਂ ਦੇ ਉੱਤੇ ਪਾ ਦਿੰਦੇ ਆ। ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ।
7973909712।
ਜੀ। ਤੇ ਬਾਈ ਬੈਸਟ ਕੁੱਤੇ ਆ ਰਾਖੀ ਵਾਸਤੇ ਵੀ। ਤੇ ਬਾਕੀ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਵੀ ਲੋਕਾਂ ਦਾ ਇਕੱਠ ਹੁਣ ਬਹੁਤ, ਲੋਕ ਇੱਥੇ ਦੇਖ ਦੇਖ ਕੇ ਮੁੜੀ ਜਾਂਦੇ ਆ ਬਾਈ, ਜਿਨ੍ਹਾਂ ਨੂੰ ਨਵੀਂ ਚੀਜ਼ ਲੱਗਦੀ ਹੈ ਨਾ। ਇੱਥੇ 10-15 ਜਾਣੇ ਖੜੇ ਹੀ ਹੁੰਦੇ ਆ ਇੱਥੇ ਬੰਦੇ ਦੇਖਣ ਵਾਸਤੇ, ਜਿਨ੍ਹਾਂ ਨੇ ਆਏਂ ਨਹੀਂ ਵੀ ਜਿਨ੍ਹਾਂ ਨੇ ਖਰੀਦਣੇ ਆ ਉਹ ਖੜੇ ਹੁੰਦੇ ਆ, ਜਿਨ੍ਹਾਂ ਨੇ ਦੇਖਣੇ ਉਹ ਵੀ ਖੜੇ ਹੁੰਦੇ ਆ, ਕਿਉਂਕਿ ਇਹ ਜਿਹੜੀ ਚੀਜ਼ ਆ ਇਹ ਲੋਪ ਹੋ ਚੁੱਕੀ ਆ ਤਕਰੀਬਨ। ਤੇ ਹੁਣ ਬਈ ਪੰਜਾਬ ਦੇ ਵਿੱਚ ਤੁਹਾਡੇ ਕੋਲੇ ਜੇ ਹੈਗੇ ਵੀ ਹੋਰ ਕਿਤੇ?
ਨਹੀਂ, ਹੈ ਤਾਂ ਹੈਗੇ ਆ, ਵੈਸੇ ਨਾਰਮਲ ਆ, ਜਿੱਦਾਂ ਵੀ ਆਪਣੇ ਏਰੀਏ 'ਚ 10-15 ਪਿੰਡਾਂ ਦੇ ਵਿੱਚ ਇਕੱਲੇ ਮੇਰੇ ਕੋਲ ਹੀ ਆ ਇਹ।
ਅੱਛਾ।
ਹਾਂਜੀ, ਹੋਰ ਕਿਸੇ ਕੋਲ ਹੈ ਨਹੀਂ ਗੀ ਜੀ।
ਬਈ ਨਹੀਂ ਤਾਂ ਬਈ ਪਿੰਡ ਦੇ ਵਿੱਚ ਮੇਰੇ ਖਿਆਲ ਨਾਲ ਬਹੁਤ ਹੁੰਦੇ ਆ ਕੁੱਤੇ ਤਾਂ ਨਾ?
ਹਾਂਜੀ, ਨਾਰਮਲ ਜਿੱਦਾਂ ਜਰਮਨ ਸ਼ੈਫਰਡ ਹੋ ਗਏ, ਪਪੇਰੀਅਨ ਹੋ ਗਏ, ਉਹ ਤਾਂ ਇੱਕ ਪਿੰਡ ਦੇ ਵਿੱਚੋਂ ਹੀ 10-10, 20-20 ਮਿਲ ਜਾਂਦੇ ਆ।
ਜੀ, ਜੀ।
ਯਾਨੀ ਕਿ ਇਹ ਨਹੀਂ ਕਿਸੇ ਕੋਲ ਵੀ ਮਿਲਦੀ ਪਈ ਜੀ।
ਬਈ ਜਿਵੇਂ ਕਈ ਤਾਂ ਕੁੱਤੇ ਹੁੰਦੇ ਜਿਵੇਂ ਜਿਹੜੇ ਆਮ ਚੱਲਦੇ, ਉਹ ਤਾਂ ਬਈ ਪਿੰਡ 'ਚ ਹੀ 20-20 ਮਿਲ ਜਾਂਦੇ, ਇਹ 20 ਪਿੰਡਾਂ 'ਚ ਇੱਕ ਇੱਕ ਮਿਲਦਾ ਨਾ ਜੀ।
ਹਾਂਜੀ, ਹਾਂਜੀ।
ਉਹ ਸਿਸਟਮ ਆ। ਤੇ ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ ਜੀ ਦੁਬਾਰਾ ਇੱਕ ਵਾਰੀ।
7973909712।
ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ ਤੇ ਸ਼ੇਅਰ ਕਰ ਦਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਵੀਰੇ, ਮਿਹਰਬਾਨੀ ਜੀ, ਟਾਈਮ ਕੱਢਿਆ, ਧੰਨਵਾਦ।